ਕਪੂਰਥਲਾ ਦੇ ਕਾਂਦਰੀ ਰੋਡ ਤੇ ਸਥਿਤ ਸੁਖ ਸਾਗਰ ਕਲੋਨੀ ਨੇੜੇ ਖੇਤਾਂ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਾਗਰ ਪੁੱਤਰ ਸੁਰਿੰਦਰਪਾਲ ਵਾਸੀ ਨਡਾਲੀ ਥਾਣਾ ਬੇਗੋਵਾਲ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਗਰ ਪਿਛਲੇ 2 ਦਿਨਾਂ ਤੋਂ ਲਾਪਤਾ ਸੀ। ਉਹਨਾਂ ਅਨੁਸਾਰ ਸਾਗਰ ਆਪਣੀ ਭੈਣ ਦੇ ਪਿੰਡ ਡੋਲੇ ਤੋਂ ਬੱਸ ਰਾਹੀਂ ਕਪੂਰਥਲਾ ਆਇਆ ਸੀ ਅਤੇ ਉਸਨੇ ਚਰਚ ਜਾਣਾ ਸੀ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤਿਆ। ਪਰਿਵਾਰ ਵੱਲੋਂ ਇਸ ਸੰਬੰਧੀ ਥਾਣਾ ਸਿਟੀ ਕਪੂਰਥਲਾ ਵਿਖੇ ਗੁੰਮਸ਼ੁਦਗੀ ਦੀ ਦਰਖਾਸਤ ਵੀ ਦਿੱਤੀ ਗਈ ਸੀ। ਇਸ ਮਾਮਲੇ ਬਾਰੇ ਜਦੋਂ ਥਾਣਾ ਸਿਟੀ ਦੇ ASI Baldev Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿਲੀ ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਵੱਲੋਂ ਸੁਖ ਸਾਗਰ ਕਲੋਨੀ ਨੇੜੇ ਖੇਤਾਂ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਗਈ ਹੈ। ASI Baldev Singh ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਕਪੂਰਥਲਾ ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਪੋਸਟਮਾਰਟਮ ਉਪਰੰਤ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮੌਤ ਦੇ ਕਾਰਨਾਂ ਦਾ ਪਤਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਲੱਗ ਸਕੇਗਾ।
ਉਹਨਾਂ ਦਾ ਨਾਮ ਹੈ ਜੀ ਸਾਗਰ।
ਅੱਛਾ ਜੀ। ਤੇ ਕਿੱਦਣ ਦੇ ਇਹ ਘਰੋਂ ਗਏ ਹੋਏ ਆ? ਤੁਸੀਂ ਲੱਭਦੇ ਫਿਰਦੇ ਸੀ ਇਹਨਾਂ ਨੂੰ ਸਿਵਲ ਹਸਪਤਾਲ?
ਸੰਡੇ ਐਤਵਾਰ ਜੀ, ਜਦੋਂ ਨਾ ਚਰਚ ਚੱਲਾ ਸੀ ਬੱਸ ਵਿੱਚ, ਉੱਥੋਂ ਬਹਿ ਕੇ ਤਲਵੰਡੀ ਤੋਂ, ਡੋਲੇ ਪਿੰਡ ਤੋਂ, ਤੇ ਚਰਚ ਚੱਲਾ ਸੀ ਤੇ ਉੱਥੋਂ ਨਾ ਜਲੰਧਰ ਬਾਈਪਾਸ ਤੇ ਉਤਰ ਗਿਆ ਜੀ। ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਅਗਲਾ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰ ਤੁਹਾਡੇ ਆਉਣਾ ਚਰਚ ਵਿੱਚ। ਉਦੋਂ ਉਦੋਂ ਚੱਲ ਗਏ ਤੇ ਇੱਕ ਰਾਤ ਲੰਘ ਗਈ ਤੇ ਉਹ ਫਿਰ ਪਤਾ ਨਹੀਂ ਲੱਗਾ ਸਾਨੂੰ। ਤੇ ਫਿਰ ਦੂਸਰੇ ਦਿਨ ਅਸੀਂ ਪਹੁੰਚਾਣ ਕੀਤੀ ਭਾਜੀ। ਕੱਲ੍ਹ ਦੇ ਅਸੀਂ ਲੱਭਦੇ ਫਿਰ ਕੱਲ੍ਹ ਦਾ ਨਹੀਂ ਲੱਭਾ ਤੇ ਅੱਜ ਫਿਰ ਹੁਣ ਪਤਾ ਲੱਗਾ ਵੀ ਸਿਵਲ ਹਸਪੀਟਲ ਡੈੱਡ ਬੋਡੀ ਆਉਣ ਲੱਗੀ ਉੱਚੇ ਤੁਹਾਡੇ ਤੋਂ। ਹੁਣ ਦੇਖਦੇ ਆ ਭਾਈ ਕੀ ਹੁੰਦਾ ਵਾ।
ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਭਾਜੀ ਐਲੂਮੀਨੀਅਮ ਦਾ ਕਰਦਾ ਜੀ।
ਅੱਛਾ ਜੀ, ਕਿੱਥੇ ਇਹ ਆਪਣਾ?
ਅਜੀਤ ਨਗਰ ਭਾਜੀ।
ਅਜੀਤ ਨਗਰ।
ਇਹ ਡੈੱਡ ਬੋਡੀ ਮਿਲੀ ਸੁਖਸਾਗਰ ਕਲੋਨੀ ਦੀ ਕੰਧ ਨਹੀਂ ਜਿਹੜੀ, ਥੱਲੇ ਕਣਕ ਦੇ ਵਿੱਚੋਂ ਮਿਲੀ ਹੈ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਿਹੜਾ ਹੈਗਾ?
ਇਹਦਾ ਨਾਂ ਹੈਗਾ ਜੀ ਸਾਗਰ ਸਨ of Shinda, ਵਾਸੀ ਨਡਾਲੀ, ਥਾਣਾ ਬੇਗੋਵਾਲ, ਜ਼ਿਲ੍ਹਾ ਕਪੂਰਥਲਾ, ਉਮਰ ਕਰੀਬ 24 ਸਾਲ। ਅੱਜ ਹੀ ਮੇਰੇ ਕੋਲ ਇਹ ਆਏ ਸੀਗੇ ਇਹਦੀ ਗੁੰਮਸ਼ੁਦਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਲੇ, ਤੇ ਅੱਜ ਡੈੱਡ ਬੋਡੀ ਇਸ ਮਿਲ ਗਈ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਤੋਂ ਇਹ ਗੁੰਮ ਸੀਗਾ ਕਹਿੰਦੇ ਇਹ?
ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ।
ਠੀਕ।
ਹਾਂਜੀ।
ਕੋਈ ਸ਼ੱਕ ਸਰ?
ਦੇਖਦੇ ਇਨਵੈਸਟੀਗੇਸ਼ਨ ਕਰ।
Star News Punjabi TV ਲਈ ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.